ਕਿੰਨੀਆਂ ਕੁਰਬਾਨੀਆਂ ਸਿੱਖਾਂ ਨੇ ਕੀਤੀਆਂ ਔਰ ਆਜ਼ਾਦੀ ਦੇ ਲਈ ਅਠਾਨਵੇਂ ਪਰਸੈਂਟ ਸਿੰਘ ਫਾਂਸੀਆਂ ਤੇ ਚੜ੍ਹੇ ਹੈ। ਕਈ ਵਾਰੀ ਆਪਾਂ ਇਹ ਵੀ ਦੱਸਦੇ ਹਾਂ ਕਿ ਨੌਵੇਂ ਪਾਤਸ਼ਾਹ ਨੇ ਆਪਣੀ ਸ਼ਹਾਦਤ ਦਿੱਤੀ ਹੈ, ਕਿਉਂ ਕਰਕੇ ਔਰੰਗਜ਼ੇਬ ਸਵਾ ਮਣ ਜਨੇਊ ਤੋਲ ਕੇ ਆਪਣੀ ਰੋਟੀ ਖਾਂਦਾ ਸੀਗਾ, ਜਿਹਦਾ ਮਤਲਬ ਹੈ ਕਿ ਜਿੰਨੇ ਜਨੇਊ ਸਵਾ ਮਣ ਦੇ ਵਿੱਚ ਆਉਂਦਾ, ਉਨੇ ਹੀ ਹਿੰਦੂ ਮੁਸਲਮਾਨ ਬਣ ਜਾਇਆ ਕਰਦੇ ਸੀਗੇ। ਇਹ ਸਾਰੀਆਂ ਚੀਜ਼ਾਂ ਬਿਲਕੁਲ ਠੀਕ ਹੈਗੀਆਂ, ਕਰਨੀਆਂ ਵੀ ਚਾਹੀਦੀਆਂ, ਪਰ ਹੁਣ ਜਿਨ੍ਹਾਂ ਦਾ ਰਾਜ ਹੈ ਉਹ ਜਵਾਬ ਦਿੰਦੇ ਹੈ ਕਿ ਠੀਕ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਜਨੇਊ ਦੀ ਰੱਖਿਆ ਦੇ ਲਈ ਆਪਣੀ ਸ਼ਹਾਦਤ ਦਿੱਤੀ ਹੈ, ਤੇ ਉਹ ਮੈਨੂੰ ਵੀ ਪੁੱਛਦੇ ਹੈ, ਤੁਸੀਂ ਹੁਣ ਸਾਨੂੰ ਦੱਸ ਸਕਦੇ ਹੋ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਅਸੀਂ ਤੁਹਾਡੀਆਂ ਕਿਰਪਾਨਾਂ ਕਿੰਨੀਆਂ ਲਾਹੀਆਂ? ਇਹਦਾ ਰਿਕਾਰਡ ਵੀ ਤਾਂ ਹੋਣਾ ਚਾਹੀਦਾ ਹੈ। ਜੇ ਤੁਹਾਨੂੰ ਪਤਾ ਕਿ ਜਨੇਊ ਇੰਨੇ ਲਾਹੇ ਹੈ ਤੇ ਹੁਣ ਜਿਹੜੀਆਂ ਕਿਰਪਾਨਾਂ ਉਹ ਕਿੰਨੀਆਂ ਲੱਥੀਆਂ, ਇਹਦਾ ਵੀ ਰਿਕਾਰਡ ਦੱਸ ਦਿਓ ਸਾਨੂੰ। ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਦੇ ਦਰਸ਼ਨ ਕਰਕੇ ਬੇਅੰਤ ਖੁਸ਼ੀ ਹੋਈ ਹੈ। ਸਾਡੇ ਸੀਨੀਅਰ ਲੀਡਰ ਬੀਬੀ ਜੈਤੋ ਜੀ ਨੇ ਸਿੱਖ ਇਤਿਹਾਸ ਦੇ ਵਿੱਚੋਂ ਤੁਹਾਨੂੰ ਦੱਸਿਆ ਹੈ ਕਿ ਕਿੰਨੀਆਂ ਕੁਰਬਾਨੀਆਂ ਸਿੱਖਾਂ ਨੇ ਕੀਤੀਆਂ ਔਰ ਆਜ਼ਾਦੀ ਦੇ ਲਈ ਅਠਾਨਵੇਂ ਪਰਸੈਂਟ ਸਿੰਘ ਫਾਂਸੀਆਂ ਤੇ ਚੜ੍ਹੇ ਹੈ। ਕਈ ਵਾਰੀ ਆਪਾਂ ਇਹ ਵੀ ਦੱਸਦੇ ਹਾਂ ਕਿ ਨੌਵੇਂ ਪਾਤਸ਼ਾਹ ਨੇ ਆਪਣੀ ਸ਼ਹਾਦਤ ਦਿੱਤੀ ਹੈ, ਕਿਉਂ ਕਰਕੇ ਔਰੰਗਜ਼ੇਬ ਸਵਾ ਮਣ ਜਨੇਊ ਤੋਲ ਕੇ ਆਪਣੀ ਰੋਟੀ ਖਾਂਦਾ ਸੀਗਾ, ਜਿਹਦਾ ਮਤਲਬ ਹੈ ਕਿ ਜਿੰਨੇ ਜਨੇਊ ਸਵਾ ਮਣ ਦੇ ਵਿੱਚ ਆਉਂਦਾ, ਉਨੇ ਹੀ ਹਿੰਦੂ ਮੁਸਲਮਾਨ ਬਣ ਜਾਇਆ ਕਰਦੇ ਸੀਗੇ। ਇਹ ਸਾਰੀਆਂ ਚੀਜ਼ਾਂ ਬਿਲਕੁਲ ਠੀਕ ਹੈਗੀਆਂ, ਕਰਨੀਆਂ ਵੀ ਚਾਹੀਦੀਆਂ, ਪਰ ਹੁਣ ਜਿਨ੍ਹਾਂ ਦਾ ਰਾਜ ਹੈ ਉਹ ਜਵਾਬ ਦਿੰਦੇ ਹੈ ਕਿ ਠੀਕ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਜਨੇਊ ਦੀ ਰੱਖਿਆ ਦੇ ਲਈ ਆਪਣੀ ਸ਼ਹਾਦਤ ਦਿੱਤੀ ਹੈ, ਤੇ ਉਹ ਮੈਨੂੰ ਵੀ ਪੁੱਛਦੇ ਹੈ, ਤੁਸੀਂ ਹੁਣ ਸਾਨੂੰ ਦੱਸ ਸਕਦੇ ਹੋ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਅਸੀਂ ਤੁਹਾਡੀਆਂ ਕਿਰਪਾਨਾਂ ਕਿੰਨੀਆਂ ਲਾਹੀਆਂ? ਇਹਦਾ ਰਿਕਾਰਡ ਵੀ ਤਾਂ ਹੋਣਾ ਚਾਹੀਦਾ ਹੈ। ਜੇ ਤੁਹਾਨੂੰ ਪਤਾ ਕਿ ਜਨੇਊ ਇੰਨੇ ਲਾਹੇ ਹੈ ਤੇ ਹੁਣ ਜਿਹੜੀਆਂ ਕਿਰਪਾਨਾਂ ਉਹ ਕਿੰਨੀਆਂ ਲੱਥੀਆਂ, ਇਹਦਾ ਵੀ ਰਿਕਾਰਡ ਦੱਸ ਦਿਓ ਸਾਨੂੰ। ਫਿਰ ਬੀਬੀ ਜੀ ਨੇ ਦੱਸਿਆ ਕਿ ਅਸੀਂ ਨਾਦਰ ਸ਼ਾਹ ਤੇ ਅਹਿਮਦ ਸ਼ਾਹ ਅਬਦਾਲੀ ਹਜ਼ਾਰਾਂ ਬੀਬੀਆਂ ਕਾਬਲ ਦੇ ਵਿੱਚ, ਬਸਰੇ ਦੇ ਵਿੱਚ ਲੈ ਕੇ ਜਾਂਦਾ ਸੀ ਤੇ ਸਿੱਖ ਉਹਨਾਂ ਨੂੰ ਛਡਾਉਂਦੇ ਸੀਗੇ। ਉਹ ਲੋਕ ਮੈਨੂੰ ਕਹਿੰਦੇ ਹੈ ਜੀ, ਉਸ ਜ਼ਮਾਨੇ ਦੇ ਵਿੱਚ ਜੋ ਕੁਛ ਹੋਇਆ ਉਹ ਤਾਂ ਠੀਕ ਹੈ, ਪਰ ਹੁਣ ਤੁਸੀਂ ਦੱਸੋ, ਤੁਸੀਂ ਆਪਣੀਆਂ ਬੀਬੀਆਂ ਨੂੰ ਸਾਂਭ ਸਕਦੇ ਹੋ? ਉਹਦਾ ਜਵਾਬ ਬੀਬੀ ਜੈਤੋ ਨੇ ਦੱਸਿਆ ਕਿ ਬਕਾਰੋ ਦੇ ਵਿੱਚ, ਹੋਰ ਸ਼ਹਿਰਾਂ ਦੇ ਵਿੱਚ ਰਾਜੀਵ ਗਾਂਧੀ ਦੀ ਹਕੂਮਤ ਨੇ ਕਿੰਨੀ ਕਿੰਨੀ ਬੀਬੀਆਂ ਦੀ ਪੱਤ ਲਾਹੀ। ਸੋ ਮੇਰਾ ਮਤਲਬ ਹੈ ਕਿ ਇਸ ਨਵੇਂ ਯੁੱਗ ਦੇ ਵਿੱਚ ਸਾਨੂੰ ਹੁਣ ਇਹ ਘਟੀਆ ਸਮਝਦੇ ਹੈ। ਉਹ ਤਾਂ ਘਟੀਆ ਸਮਝਦੇ ਹੈ ਕਿਉਂ ਕਰਕੇ ਸਾਡੇ ਲੀਡਰ ਇਹਨਾਂ ਦੇ ਪੈਰਾਂ ਦੇ ਵਿੱਚ ਜਾ ਕੇ ਦਿੱਲੀ ਵਿਛ ਜਾਂਦੇ ਹੈ ਔਰ ਸਾਨੂੰ ਇਹਨਾਂ ਦੇ ਅੱਗੇ ਉਹਨਾਂ ਨੇ ਵੇਚ ਦਿੱਤਾ ਹੈਗਾ। ਸਾਡੀ ਜਿਹੜੀ ਅਣਖ ਹੈ ਉਹ ਖਤਮ ਕਰ ਦਿੱਤੀ ਹੈ।
ਇਸ ਅਣਖ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜਗਾਇਆ ਸੀ, ਪਰ ਇਹੀ ਬਾਦਲ ਟੌਹੜਾ, ਲੌਂਗੋਵਾਲ, ਇਹਨਾਂ ਨੇ ਜਾ ਕੇ ਇੰਦਰਾ ਗਾਂਧੀ ਨੂੰ ਕਿਹਾ ਕਿ ਤੁਸੀਂ ਮਿਲਟਰੀ ਲਗਾਓ ਦਰਬਾਰ ਸਾਹਿਬ ਦੇ ਬਾਹਰ, ਤੇ ਸੰਤ ਜਰਨੈਲ ਸਿੰਘ ਦੋਨੋਂ ਹੱਥ ਚੱਕ ਕੇ ਤੁਹਾਡੀ ਫੌਜ ਦੇ ਅੱਗੇ ਪੇਸ਼ ਹੋ ਜਾਊਗਾ। ਪਰ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਉਹ ਦਲੇਰ ਸਿੱਖ ਸੀ ਤੁਹਾਡੇ ਵਰਗਾ। ਜਦੋਂ ਅੰਤ ਦਾ ਸਮਾਂ ਆਇਆ, ਉਹ ਅਕਾਲ ਤਖਤ ਦੇ ਬੰਕਰ ਦੇ ਵਿੱਚੋਂ ਨਿਕਲ ਕੇ ਜਿਹੜੇ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਦੋ ਨਿਸ਼ਾਨ ਸਾਹਿਬ ਲੱਗੇ ਆ, ਉੱਥੇ ਆਪਣੀ ਰਾਈਫਲ ਲੈ ਕੇ ਆਖਰੀ ਲੜਾਈ ਕੀਤੀ। ਉਹਨਾਂ ਦੀਆਂ ਛਾਤੀ ਦੇ ਵਿੱਚ ਚੁਹੱਤਰ ਗੋਲੀਆਂ ਲੱਗੀਆਂ ਸੀਗੀਆਂ। ਸੰਤ ਜਰਨੈਲ ਸਿੰਘ ਦੀ ਪਿੱਠ ਦੇ ਵਿੱਚ ਕੋਈ ਗੋਲੀ ਨਹੀਂ ਸੀ ਲੱਗੀ। ਉਸ ਨੇ ਪੂਰਾ ਸਾਹਮਣਾ ਹਿੰਦ ਦੀ ਫੌਜ ਦਾ, ਬਰਤਾਨੀਆ ਦੀ ਫੌਜ ਦਾ ਤੇ ਸੋਵੀਅਤ ਰੂਸ ਦੀ ਫੌਜ ਦਾ ਕੀਤਾ। ਇੱਕ ਲਿਖਾਰੀ ਹੈ ਪਾਕਿਸਤਾਨ ਦਾ, ਉਹ ਲਿਖਦਾ ਕਿ ਸਾਡੇ ਪਾਕਿਸਤਾਨ ਨੇ ਹਿੰਦ ਦੀ ਫੌਜ ਦੇ ਨਾਲ ਮੁਕਾਬਲਾ ਬੰਗਲਾਦੇਸ਼ ਦੇ ਵਿੱਚ ਕੀਤਾ ਸੀ। ਸਾਡਾ ਜਨਰਲ ਨਾਜ਼ੀ ਸੀ। ਜਨਰਲ ਨਾਜ਼ੀ ਨੇ ਆਪਣੇ ਹੱਥ ਚੱਕ ਕੇ ਇੰਡੀਆ ਦੀ ਫੌਜ ਦੇ ਅੱਗੇ ਸਰੈਂਡਰ ਕਰਤੇ, ਹੱਥ ਚੱਕ ਕੇ। ਤੇ ਪਾਕਿਸਤਾਨ ਦਾ ਕਵੀ ਕਹਿੰਦਾ, ਅਸੀਂ ਮੰਨਦੇ ਕਿ ਸਾਡਾ ਜਰਨੈਲ ਇੰਡੀਆ ਦੀ ਫੌਜ ਦੇ ਨਾਲ ਲੜਿਆ, ਜੇ ਉਹਦੀ ਚੀਚੀ ਤੇ ਚੀਰ ਆ ਜਾਂਦਾ ਤਾਂ ਅਸੀਂ ਵੀ ਬੜੇ ਫਖਰ ਦੇ ਨਾਲ ਕਹਿਣਾ ਸੀ ਕਿ ਪਾਕਿਸਤਾਨ ਨੇ ਬੰਦਿਆਂ ਵਰਗਣ ਸਾਡੇ ਜਰਨੈਲਾਂ ਨੇ ਲੜਾਈ ਕੀਤੀ ਹੈ। ਪਰ ਕਹਿੰਦਾ ਸਾਡੇ ਜਰਨੈਲ ਨੇ ਹੱਥ ਵੀ ਚੱਕ ਤੇ ਤੇ ਆਪਣਾ ਪਿਸਤੌਲ ਕੱਢ ਕੇ ਉਹ ਵੀ ਹਿੰਦੁਸਤਾਨ ਦੇ ਜਰਨੈਲ ਨੂੰ ਫੜਾਤਾ। ਪਰ ਉਹ ਕਹਿੰਦਾ ਜਰਨੈਲਾਂ ਚੋਂ ਜਰਨੈਲ ਇੱਕੋ ਹੀ ਹੋਇਆ ਸਾਡੀ ਸਦੀ ਦੇ ਵਿੱਚ, ਉਹ ਹੈ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ।
ਜਿਹਦੀ ਛਾਤੀ ਦੇ ਵਿੱਚ ਚੁਹੱਤਰ ਗੋਲੀਆਂ ਲੱਗੀਆਂ, ਪਰ ਉਹਨੇ ਮੈਦਾਨ ਨਹੀਂ ਛੱਡਿਆ ਹੈ। ਸੋ ਸਾਧ ਸੰਗਤ ਜੀ, ਜਿਹੜੀ ਢਿੱਲ ਹੁਣ ਸਾਡੇ ਵਿੱਚ ਆ ਗਈ ਹੈ, ਇਸ ਨੂੰ ਆਪਾਂ ਨੂੰ ਚੱਕਣਾ ਪੈਣਾ। ਆਪਾਂ ਨੂੰ ਆਪਣੀ ਸਿੱਖੀ, ਆਪਣਾ ਧਰਮ ਰੱਖਣਾ ਚਾਹੀਦਾ ਹੈ ਤੇ ਆਪਾਂ ਨੂੰ ਆਪਣੇ ਕੇਸ ਦਾੜ੍ਹੀ ਸਜਾਉਣੀ ਚਾਹੀਦੀ ਹੈ। ਹੁਣ ਮੈਂ ਪਾਕਿਸਤਾਨ ਤੋਂ ਆਇਆ ਹੋਇਆ ਉੱਨੀ ਸੌ ਸੰਤਾਲੀ 'ਚ, ਤੇ ਜਿਹੜੇ ਮੇਰੇ ਨਾਲ ਦੇ ਸਿੱਖ ਆਏ ਹੋਏ ਹੈ, ਕਰਨਾਲ ਹਰਿਆਣੇ ਦੇ ਵਿੱਚ ਰਹਿੰਦੇ ਹੈ, ਉਹਨਾਂ ਨੇ ਆਪਣੀਆਂ ਦਾੜ੍ਹੀਆਂ ਮੁੰਨੀਆਂ ਹੋਈਆਂ। ਮੈਂ ਉਹਨਾਂ ਨੂੰ ਕਹਿੰਦਾ ਕਿ ਆਪਾਂ ਪਾਕਿਸਤਾਨ ਤੋਂ ਉੱਜੜ ਕੇ ਆਏ ਹਾਂ, ਉੱਜੜ ਕੇ ਤਾਂ ਆਏ ਹਾਂ ਕਿ ਆਪਾਂ ਆਪਣਾ ਧਰਮ ਬਚਾਉਣਾ ਸੀ। ਜੇ ਉੱਥੇ ਮੁਸਲਮਾਨ ਬਣ ਜਾਂਦੇ ਤੇ ਸਾਡੀਆਂ ਜ਼ਮੀਨਾਂ ਜਾਇਦਾਦਾਂ ਰਹਿ ਜਾਣੀਆਂ ਸੀ, ਤੇ ਕੀ ਕਰਨਾ ਸੀਗਾ? ਸਵੇਰੇ ਅੱਲਾਹੂ ਕਹਿਣਾ ਪੈਣਾ ਸੀ, ਸ਼ਾਮ ਨੂੰ ਅੱਲਾਹੂ ਕਹਿਣਾ ਪੈਣਾ ਸੀ। ਤੇ ਤੁਹਾਡੀ ਜਾਣਕਾਰੀ ਦੇ ਲਈ ਸਾਡੇ ਤਿੰਨ ਸੌ ਛੱਬੀ ਮੁਰੱਬੇ ਸੀਗੇ, ਇੱਕ ਮੁਰੱਬੇ ਦੇ ਵਿੱਚ ਪੱਚੀ ਕਿੱਲੇ ਹੁੰਦੇ ਆ। ਸੋ ਤੁਸੀਂ ਇਹ ਅੰਦਾਜ਼ਾ ਲਾਓ ਕਿ ਅਸੀਂ ਕਿੰਨਾ ਕੁਛ ਆਪਣੇ ਧਰਮ ਲਈ ਛੱਡ ਕੇ ਆਏ ਹਾਂ, ਪਰ ਇੱਥੇ ਆ ਕੇ ਸਿਰ ਮੁਨਾ ਦੇਣਾ, ਦਾੜ੍ਹੀਆਂ ਮੁਨਾ ਦੇਣੀਆਂ ਤੇ ਹਿੰਦੂ ਬਣ ਜਾਣਾ, ਮੈਂ ਸਮਝਦਾ ਇਹ ਕੋਈ ਦਲੀਲ ਹੈ ਨਹੀਂ ਗੀ, ਇਹ ਕੋਈ ਦਲੀਲ ਨਹੀਂ ਹੈ। ਮੁਸਲਮਾਨ ਬਣ ਜਾਂਦੇ, ਜ਼ਮੀਨਾਂ ਜਾਇਦਾਦਾਂ ਹੁੰਦੀਆਂ, ਇੱਧਰ ਆਉਣ ਦੀ ਲੋੜ ਨਹੀਂ ਸੀਗੀ, ਪਰ ਇੱਧਰ ਜੇ ਆਏ ਹੈ ਤੇ ਹਿੰਦੂ ਬਣ ਗਏ ਹੈ। ਹੁਣ ਤੁਸੀਂ ਮੈਨੂੰ ਦੱਸੋ ਖੜਾ ਹੋ ਕੇ ਕੋਈ ਆਹ ਦਲੀਲ ਹੈ? ਦਲੀਲ ਦਾ ਜਵਾਬ ਦਿਓ, ਮੈਂ ਦਲੀਲ ਦੇ ਨਾਲ ਗੱਲ ਕਰ ਰਿਹਾ। ਸੋ ਸਾਧ ਸੰਗਤ ਜੀ, ਇਹ ਸਾਰੀਆਂ ਚੀਜ਼ਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਹੁਤ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਆਪਣੀ ਕੌਮੀਅਤ ਦਾ ਦਿਲ ਵੱਡਾ ਕਰੀਏ, ਇਹਨੂੰ ਦਲੇਰੀ ਦਈਏ, ਇਹਨੂੰ ਦੱਸੀਏ ਕਿ ਗੁਰੂ ਨਾਨਕ ਸਾਹਿਬ ਨੇ ਹਿੰਦੂ ਕੌਮ ਤੇ ਮੁਸਲਮਾਨ ਕੌਮ ਦੇ ਵਿੱਚ ਇੱਕ ਨਵਾਂ ਮਜ਼ਹਬ ਤਿਆਰ ਕੀਤਾ ਤੇ ਇਹਦੀ ਵਜ੍ਹਾ ਸੀ ਕਿ ਕਿਸੇ ਨੂੰ ਵੀ ਹਿੰਦੂ ਨੂੰ ਆਪਣੇ ਮਜ਼ਹਬ ਦੇ ਵੇਦਾਂ ਦੀ ਸਮਝ ਨਹੀਂ ਸੀ ਆਉਂਦੀ, ਉਹ ਸਾਰੇ ਸੰਸਕ੍ਰਿਤ ਦੇ ਵਿੱਚ ਲਿਖੇ ਹੋਏ ਸੀਗੇ। ਮੁਸਲਮਾਨਾਂ ਨੂੰ ਆਪਣੀ ਕੁਰਾਨ ਸ਼ਰੀਫ ਦੀ ਸਮਝ ਨਹੀਂ ਸੀ ਆਉਂਦੀ, ਉਹ ਸਾਰੀ ਅਰਬਕ ਦੇ ਵਿੱਚ ਲਿਖੀ ਹੋਈ ਸੀ, ਲਿਖੀ ਹੋਈ ਹੈ। ਸੋ ਇਹ ਜਿਹੜਾ ਨਵਾਂ ਧਰਮ ਬਣਾਇਆ, ਇਹਦੇ ਬਾਰੇ ਸਾਡੇ ਆਉਣ ਵਾਲੇ ਗੁਰੂਆਂ ਨੇ, ਉਹਨਾਂ ਨੂੰ ਪਤਾ ਸੀ ਸਾਡੇ ਮੁਕਾਬਲੇ ਹੋਣਗੇ, ਤੇ ਜਿੰਨਾ ਚਿਰ ਅਸੀਂ ਦ੍ਰਿੜਤਾ ਦੇ ਨਾਲ ਆਪਣਾ ਧਰਮ ਨਹੀਂ ਰੱਖਾਂਗੇ, ਓਨਾ ਚਿਰ ਅਸੀਂ ਫੇਰ ਆਲੂ ਮਟਰ ਗੋਭੀ ਬਣ ਜਾਵਾਂਗੇ। ਦੂਸਰੀ ਪਾਤਸ਼ਾਹੀ ਗੁਰੂ ਅੰਗਦ ਸਾਹਿਬ ਨੇ ਫਿਰ ਕੀ ਕੀਤਾ? ਉਹ ਬਿਰਧ ਸੀਗੇ, ਪਰ ਉਹਨਾਂ ਨੇ ਕੀ ਕੀਤਾ? ਖਾੜੇ ਬਣਵਾਤੇ, ਸਿੱਖਾਂ ਦੇ ਘੋਲ ਕਰਾਤੇ ਸ਼ੁਰੂ, ਉਹਨਾਂ ਦੀ ਖੁਰਾਕ ਚੰਗੀ ਕਰਤੀ ਕਿ ਜਿੰਨਾ ਚਿਰ ਤੁਹਾਡਾ ਸਰੀਰ ਤਕੜਾ ਨਹੀਂ ਹੈ, ਓਨਾ ਚਿਰ ਤੁਸੀਂ ਆਪਣੀ ਰੱਖਿਆ ਵੀ ਨਹੀਂ ਕਰ ਸਕਦੇ, ਆਪਣੀ ਕੌਮ ਦੀ ਰੱਖਿਆ ਨਹੀਂ ਕਰ ਸਕਦੇ ਤੇ ਆਪਣੇ ਧਰਮ ਦੀ ਰੱਖਿਆ ਨਹੀਂ ਕਰ ਸਕਦੇ। ਸੋ ਇਹ ਬੜੀ ਲੰਬੀ ਕਥਾ ਹੈ ਜਿਹੜੀ ਮੈਂ ਦੱਸਾਂ, ਪਰ ਹੁਣ ਟਾਈਮ ਨਹੀਂ ਹੈ। ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਅਕਾਲੀ ਦਲ ਅੰਮ੍ਰਿਤਸਰ ਸਾਰੇ ਧਰਮਾਂ ਦਾ ਆਦਰ ਸਤਿਕਾਰ ਰੱਖਦਾ ਹੈ, ਪਰ ਅਸੀਂ ਕਿਸੇ ਦੇ ਨੀਚੇ ਨਹੀਂ ਲੱਗ ਸਕਦੇ, ਕਿਉਂ ਕਰਕੇ ਇਹ ਧਰਮ ਨਾ ਇਸਲਾਮਿਕ ਹੈ, ਨਾ ਹਿੰਦੂ ਹੈ, ਨਾ ਈਸਾਈ ਹੈ, ਨਾ ਬੁੱਧ ਹੈ, ਨਾ ਜੈਨੀ ਹੈ। ਇਹ ਇੱਕ ਖਾਸ ਅਲੱਗਾ ਧਰਮ ਹੈ ਜੋ ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਦੇ ਨਾਲ ਸਾਡੇ ਵੱਡੇ ਵੱਡੇ ਦਲੇਰ ਜਥੇਦਾਰਾਂ ਨੇ ਕੁਰਬਾਨੀਆਂ ਕਰਕੇ ਇਹ ਖੜਾ ਕੀਤਾ। ਸੋ ਮੈਂ ਆਸ ਕਰਦਾ ਕਿ ਕਿਸੇ ਨੂੰ ਐ ਨਹੀਂ ਮਾੜਾ ਲੱਗੂਗਾ ਕਿ ਮੈਂ ਕਿਸੇ ਹੋਰ ਧਰਮ ਦੇ ਖਿਲਾਫ ਬੋਲਿਆ। ਉਹ ਮੇਰੀ ਨਾ ਮਰਜ਼ੀ ਹੈ, ਨਾ ਮੇਰਾ ਇਰਾਦਾ ਹੈ। ਮੈਂ ਸਿਰਫ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਤੁਸੀਂ ਕੀ ਹੋ। ਤੁਸੀਂ ਛਾਲ ਮਾਰ ਲੈਂਦੇ ਹੋ ਤੇ ਸੋਚਦੇ ਨਹੀਂ ਕਿ ਅੱਗੇ ਪੜਾਅ ਤੇ ਪਹੁੰਚੋਗੇ ਕਿ ਨਹੀਂ। ਇਸੇ ਕਰਕੇ ਜਦੋਂ ਅੰਗਰੇਜ਼ ਸੀ, ਸਾਡੇ ਲੀਡਰਾਂ ਨੇ ਨਹੀਂ ਸਮਝਿਆ ਕਿ ਜੇ ਅਸੀਂ ਗਾਂਧੀ ਤੇ ਨਹਿਰੂ ਦੇ ਆਖੇ ਲੱਗਦੇ ਹਾਂ ਜਿਨ੍ਹਾਂ ਨੇ ਵਿਸ਼ਵਾਸ ਸਾਡੇ ਆਗੂਆਂ ਨੂੰ ਦਿੱਤਾ ਸੀ ਕਿ ਤੁਸੀਂ ਅੰਗਰੇਜ਼ਾਂ ਨੂੰ ਆਪਾਂ ਕੱਢ ਲਈਏ, ਉਸ ਤੋਂ ਬਾਅਦ ਤੁਹਾਨੂੰ ਇਹੋ ਜਿਹਾ ਖਿੱਤਾ ਦਵਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਉਹਦੀ ਕਾਹਦੀ ਗਰੰਟੀ ਸੀ? ਸਾਨੂੰ ਲੋੜ ਕੀ ਸੀ ਅੰਗਰੇਜ਼ਾਂ ਨਾਲ ਲੜਨ ਦੀ? ਹੁਣ ਜਿਹੜਾ ਵੀ ਮੈਂ ਅੱਖ ਕਰਦਾ ਇੱਧਰਲੇ ਪਾਸੇ ਇੱਧਰਲੇ ਪਾਸੇ, ਤੁਸੀਂ ਦੱਸੋ ਕਿਹੜਾ ਅਮਰੀਕਾ, ਕੈਨੇਡਾ, ਬਰਤਾਨੀਆ, ਆਸਟ੍ਰੇਲੀਆ, ਨਿਊਜ਼ੀਲੈਂਡ ਨਹੀਂ ਜਾਣਾ ਚਾਹੁੰਦਾ? ਫਿਰ ਇਹੋ ਜਿਹੇ ਅੰਗਰੇਜ਼ਾਂ ਨੂੰ ਆਪਾਂ ਨੇ ਕੱਢਿਆ ਸੀ। ਤੇ ਅੱਜ ਜਿਹੜਾ ਵਟਾਰਾ ਹੋਇਆ ਹਿੰਦੁਸਤਾਨ ਦਾ, ਹਿੰਦੂਆਂ ਨੂੰ ਆਪਣਾ ਮੁਲਕ ਇੰਡੀਆ ਮਿਲ ਗਿਆ, ਮੁਸਲਮਾਨਾਂ ਨੂੰ ਆਪਣਾ ਮੁਲਕ ਪਾਕਿਸਤਾਨ ਮਿਲ ਗਿਆ। ਜਿਹੜੇ ਅਸੀਂ ਸਿੱਖ ਪਾਕਿਸਤਾਨ 'ਚ ਹੈ, ਉਹ ਅੱਜ ਅਸੀਂ ਮੁਸਲਮਾਨ ਦੇ ਗੁਲਾਮ ਹੈ। ਜੋ ਅਸੀਂ ਇੰਡੀਆ ਦੇ ਵਿੱਚ ਹੈ, ਉਹ ਅੱਜ ਅਸੀਂ ਹਿੰਦੂ ਦੇ ਗੁਲਾਮ ਹੈ। ਜੇ ਕੋਈ ਸ਼ੱਕ ਹੈ ਤਾਂ ਖੜਾ ਹੋ ਕੇ ਦੱਸ ਦੇ ਕਿ ਅਸੀਂ ਆਜ਼ਾਦ ਤੇ ਸੁਤੰਤਰ ਹੈ ਤੇ ਤੂੰ ਐਵੇਂ ਗੱਪਾਂ ਮਾਰੀ ਜਾਂਦਾ। ਕਿਹੜੇ ਤੁਹਾਡੇ ਹੱਕ ਹੈ? ਹੁਣ ਅੰਮ੍ਰਿਤਪਾਲ ਸਿੰਘ ਨੂੰ ਕਿੱਥੇ ਵਾੜਤਾ? ਅਸਾਮ ਦੇ ਜੇਲ੍ਹ ਡਿਬਰੂਗੜ੍ਹ ਭੇਜਤਾ। ਬੱਤੀ ਬੱਤੀ ਸਾਲਾਂ ਤੋਂ ਸਿੱਖ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਹੈ। ਹੁਣ ਮੋਦੀ ਸਾਹਿਬ ਕਟਰ ਦੇ ਮੁਲਕ, ਮੁਸਲਮਾਨਾਂ ਦੇ ਮੁਲਕ 'ਚ ਗਿਆ ਸੀ, ਉੱਥੇ ਅੱਠ ਇੰਡੀਅਨਸ ਨੂੰ ਫਾਂਸੀ ਦੀ ਸਜ਼ਾ ਹੋਈ ਸੀ। ਮੋਦੀ ਨੇ ਉੱਥੋਂ ਦੇ ਸੁਲਤਾਨ ਦੇ ਕੋਲੇ ਮਿੰਨਤ ਕੀਤੀ ਕਿ ਇਹਨਾਂ ਦੀ ਮੌਤ ਦੀ ਸਜ਼ਾ ਮਾਫ ਕਰ ਦਿਓ ਤੇ ਮੇਰੇ ਨਾਲ ਇੰਡੀਆ ਤੋਰ ਦਿਓ। ਉਹ ਸੁਲਤਾਨ ਨੇ ਕੁਏਟਾ ਦੇ ਨੇ ਸਾਰੇ ਅੱਠ ਛੱਡ ਕੇ ਮੋਦੀ ਦੇ ਨਾਲ ਵਾਪਸ ਭੇਜਤੇ ਤੇ ਆਪਣਾ ਵੀ ਇੱਕ ਬੰਦਾ ਫਾਂਸੀ ਤੇ ਹੈ, ਬੱਤੀ ਬੱਤੀ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਹੈ। ਜਿੰਨਾ ਚਿਰ ਤੁਹਾਡੇ 'ਚ ਤਾਕਤ ਨਹੀਂ ਹੋਊਗੀ, ਤਾਕਤ ਆਉਂਦੀ ਹੈ ਏਕਤਾ ਦੇ ਨਾਲ, ਸਮਝਣ ਦੇ ਨਾਲ। ਤੇ ਜਦੋਂ ਤੁਹਾਡੇ ਨਾਲ ਕੋਈ ਗੱਲ ਕਰਦਾ ਹੋਵੇ, ਉਹਨੂੰ ਚਿੱਤ ਲਾ ਕੇ ਸੁਣਨਾ ਚਾਹੀਦਾ। ਟੈਲੀਫੋਨ ਬਾਅਦ ਦੇ ਵਿੱਚ ਸੁਣ ਲਈਦੇ ਹੈ ਤੇ ਕਰ ਕੁਰ ਲਈਦੇ ਹੈ। ਸੋ ਮੈਂ ਆਸ ਕਰਦਾ ਕਿ ਜਿਹੜੀਆਂ ਗੱਲਾਂ ਮੈਂ ਕੀਤੀਆਂ, ਤੁਸੀਂ ਇਹਨਾਂ ਨੂੰ ਪੱਲੇ ਪਾਉਂਗੇ ਤੇ ਆਪਣੇ ਮਜ਼ਹਬ ਨੂੰ ਤਕੜਾ ਕਰੋਗੇ ਕਿ ਅਸੀਂ ਆਪਣੀ ਪਿੱਠ ਨਾ ਦਈਏ ਕਿਸੇ ਨੂੰ, ਤੇ ਤਕੜੇ ਹੋ ਕੇ ਜਿਹੜਾ ਜ਼ੁਲਮ ਹੁਣ ਮੋਦੀ ਤੇ ਬੀਜੇਪੀ ਕਰ ਰਿਹਾ ਹੈ, ਤੇ ਜੇ ਫੇਰ ਬਣ ਗਿਆ, ਇਸ ਨੇ ਇੰਡੀਆ ਦਾ ਨਾਂ ਤਬਦੀਲ ਕਰਕੇ ਭਾਰਤ ਰੱਖ ਦੇਣਾ, ਤੇ ਜਿਹੜਾ ਰਾਜ ਹੈ ਉਹ ਇਹ ਕਹਿੰਦਾ ਹੈ ਕਿ ਅਸੀਂ ਰਾਮਚੰਦਰ ਜੀ ਦੀ ਜੋ ਇੱਛਾ ਸੀ, ਜੋ ਉਸ ਨੂੰ ਪ੍ਰੇਰਨਾ ਸੀ, ਉਸ ਮਾਡਲ ਦੇ ਉੱਤੇ ਚਲਾਵਾਂਗੇ। ਫਿਰ ਧਰਮ ਨਿਰਪੱਖ ਮੁਲਕ ਤਾਂ ਇਹ ਨਹੀਂ ਰਿਹਾ। ਸੋ ਇਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਦੱਸਦਾ ਤੇ ਆਸ ਕਰਦਾ ਕਿ ਕਿਸੇ ਵੇਲੇ ਸੋਚੋਗੇ। ਤੇ ਅਕਾਲੀ ਦਲ ਅੰਮ੍ਰਿਤਸਰ ਅੱਜ ਕਰੀਬ ਸਾਰੀਆਂ ਸੀਟਾਂ ਤੇ ਖੜਾ ਹੋ ਗਿਆ ਹੈ, ਦੋ ਸੀਟਾਂ ਹਰਿਆਣੇ 'ਚ ਕੁਰੂਕਸ਼ੇਤਰ ਤੇ ਕਰਨਾਲ ਦੇ ਵਿੱਚ। ਤੇ ਮੈਂ ਆਸ ਕਰਦਾ ਤੁਸੀਂ ਤਕੜੇ ਹੋ ਕੇ ਆਪਣੀ ਕੌਮੀਅਤ ਦੇ ਵਿੱਚ ਵਾਪਸ ਆਉਂਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।